ਸੰਸਾਰ ਪਰਮੇਸ਼ਵਰ ਤੋਂ ਪਰਮੇਸ਼ਵਰ ਦੇ ਖੁਦ ਦੀ ਮੰਗ ਕਰਦਾ ਰਿਹਾ, ਪਰਮੇਸ਼ਵਰ ਮਿਲ ਜੇ ਕਿਸੇ ਤਰ੍ਹਾਂ। ਪਰੰਤੂ ਉਸ ਤੋਂ ਵੀ ਜ਼ਿਆਦਾ ਸੰਸਾਰ ਪਰਮੇਸ਼ਵਰ ਤੋਂ ਦੁਨੀਆ ਦੀਆਂ ਮੰਗਾਂ, ਦੁਨਿਆਵੀ ਮੰਗਾਂ ਮੰਗਦਾ ਰਿਹਾ, ਅੱਜ ਵੀ ਮੰਗ ਰਿਹਾ। ਅਸੀਂ ਵੀ ਮੰਗਦੇ ਹਾਂ। ਹਾਂ, ਜੇ ਕੁਝ ਦੁਨਿਆਵੀ ਵੀ ਪਾਉਣ ਦੀ ਇੱਛਾ ਹੈ ਤਾਂ ਸੰਸਾਰ ਤੋਂ ਤਾਂ ਕਿਤੇ ਮੰਗਣਾ ਨਹੀਂ, ਮੰਗਣਾ ਵੀ ਆਪਣੇ ਖਸਮ ਤੋਂ ਹੀ ਆ। ਪਰੰਤੂ ਇੱਕ ਮਾਂ ਪਿਓ ਨੂੰ ਜਦੋਂ ਕੋਈ ਗਿਆਨ ਹੋਵੇ ਕਿ ਮੇਰੇ ਬੱਚੇ ਲਈ ਕੀ ਚੰਗਾ, ਦੋ ਕੰਡੀਸ਼ਨਸ ਆ। ਪਹਿਲਾਂ ਤਾਂ ਮਾਂ ਪਿਓ ਨੂੰ ਪਤਾ ਹੋਵੇ ਕਿ ਮੇਰੇ ਬੱਚੇ ਲਈ ਕੀ ਚੰਗਾ, ਅਤੇ ਦੂਜਾ ਮਾਂ ਪਿਓ ਦੀ ਸਮਰੱਥਾ ਹੋਵੇ ਉਹ ਚੀਜ਼ ਦੇਣ ਦੀ, ਤਾਂ ਸੰਸਾਰੀ ਮਾਂ ਪਿਓ ਉਹ ਚੀਜ਼ ਹਮੇਸ਼ਾ ਦਿੰਦਾ। ਪਰੰਤੂ ਸਾਡਾ ਜਿਹੜਾ ਮਾਪਾ ਆ, ਉਹ 'ਚ ਸਮਰੱਥਾ ਵੀ ਆ ਤੇ ਉਹਨੂੰ ਪਤਾ ਵੀ ਆ, ਤਾਂ ਵੀ ਅਸੀਂ ਸੰਸਾਰੀ ਮੰਗਾਂ ਮੰਗਦੇ ਹਾਂ। ਜਾਂ ਫਿਰ ਅਸੀਂ ਇਹ ਨਹੀਂ ਸਮਝਦੇ ਕਿ ਉਹ ਸਾਡਾ ਪਿਓ ਆ ਤੇ ਸਾਨੂੰ ਪਿਆਰ ਕਰਦਾ। ਕਿਤੇ ਤਾਂ ਕੁਛ ਫਰਕ ਹੈ। ਇਦਾਂ ਦਾ ਹੀ ਕੁਛ ਲੇਖ ਨਾਰਦ ਦੀ ਧਾਰ ਦੇ ਵਿੱਚੋਂ ਨਾਰਦ ਦੇ ਰਾਹੀਂ ਪਰਮੇਸ਼ਵਰ ਨੇ ਜਣਾਇਆ। ਨਾਰਦ ਕਹੇ ਜਨ ਭਗਤੋ ਤੁਹਾਡੀਆਂ ਮੰਗਾਂ ਅਜੇ ਪੁਰਾਣੀਆਂ, ਪ੍ਰੇਮੀ ਆਉਂਦਿਆਂ ਜਣਾਈਆ। ਅੱਜ ਵੀ ਜੇ ਅਸੀਂ ਮੰਗਣਾ ਰੱਬ ਮਿਲ ਜੇ, ਜੇ ਅੱਜ ਵੀ ਮੰਗਣੀਆਂ ਉਹੀ ਸੰਸਾਰੀ ਚੀਜ਼ਾਂ, ਜੇ ਉਹ ਮਿਲ ਗਿਆ, ਜੇ ਉਹ ਸਾਡਾ ਪਿਓ ਆ, ਤਾਂ ਉਹ ਤੋਂ ਮੰਗਣ ਦੀ ਲੋੜ ਨਹੀਂ ਆ, ਬਸ ਉਹਨੂੰ ਪਿਆਰ ਕਰਨ ਦੀ ਲੋੜ ਆ, ਉਹਦੇ ਆਗਿਆ 'ਚ ਚੱਲਣ ਦੀ ਲੋੜ ਆ। ਨਾਰਦ ਕਹੇ ਜਨ ਭਗਤੋ ਤੁਹਾਡੀਆਂ ਮੰਗਾਂ ਅਜੇ ਪੁਰਾਣੀਆਂ, ਪ੍ਰੇਮੀ ਆਉਂਦਿਆਂ ਜਣਾਈਆ। ਤੁਹਾਡਾ ਪ੍ਰੇਮ ਜਗਤ ਸਵਾਣੀਆਂ, ਤ੍ਰਿਸ਼ਨਾ ਮਮਤਾ ਨਾਲ ਵਧਾਈਆ। ਤੁਹਾਡਾ ਨਾਤਾ ਨਾਲ ਖਾਣੀਆਂ, ਚਾਰੇ ਖਾਣੀ ਭੱਜੋ ਵਾਹੋ ਦਾਈਆ।
ਗੌਰ ਫਰਮਾਣਾ ਜੀ। ਤੁਹਾਡਾ ਤਅੱਲੁਕ ਨਾਲ ਬਾਣੀਆਂ, ਪੜ੍ਹ ਪੜ੍ਹ ਢੋਲੇ ਗਾਈਆ। ਸੰਸਾਰ ਜੋ ਵੀ ਵਿਧੀਆਂ ਕਰਦਾ, ਜੋ ਕੁਝ ਵੀ ਕਰਦਾ, ਜੋ ਕੁਝ ਵੀ ਅਸੀਂ ਸੁਣਿਆ, ਸਿੱਖਿਆ ਸੰਸਾਰੀ ਵਿਚਾਰਾਂ ਰਾਹੀਂ, ਉਹ ਸਾਰਾ ਕੁਝ ਪਰਮਾਤਮਾ ਪਾਉਣ ਦੇ ਤਰੀਕੇ ਆ। ਪਰਮਾਤਮਾ ਮਿਲ ਗਿਆ ਸੀ ਤਾਂ ਵੀ ਉਹਨੂੰ ਪਾਉਣ ਦੇ ਤਰੀਕੇ ਵਰਤੀ ਜਾ ਰਹੇ ਆ। ਕਿਸੇ ਨੇ ਵਿਚਾਰ ਸਾਂਝਾ ਕੀਤਾ ਸੀ, ਜਦੋਂ ਮਿਲ ਗਿਆ ਫਿਰ ਉਹਨੂੰ ਲੱਭਣਾ ਨਹੀਂ ਆ, ਉਹਦੇ ਨਾਲ ਵਿਚਰਨਾ ਆ, ਉਹਦੇ ਨਾਲ ਰਹਿਣਾ ਆ, ਉਹਦੇ ਨਾਲ ਰਹਿਣ ਦੇ ਲਾਇਕ ਬਣੇ ਰਹਿਣਾ। ਇੱਕ ਪਰਿਵਾਰ ਵਿੱਚ ਇੱਕ ਮਾਂ ਪਿਓ ਦੇ ਕਈ ਬੱਚੇ ਹੋ ਸਕਦੇ ਆ, ਪਰੰਤੂ ਮਾਂ ਪਿਓ ਉਸ ਬੱਚੇ ਨੂੰ ਜ਼ਿਆਦਾ ਪਿਆਰ ਕਰਦੇ ਆ ਜਿਹੜਾ ਉਹਨਾਂ ਨਾਲ ਜ਼ਿਆਦਾ ਵਧੀਆ ਵਿਚਰਦਾ। ਤੇ ਫਿਰ ਉਹੀ ਗੱਲ ਜੇ ਆਪਾਂ ਕਰੀਏ, ਦੁਨਿਆਵੀ ਮਾਂ ਪਿਓ ਦੇ ਵਿੱਚ ਕੋਈ ਕਮੀ ਹੋ ਸਕਦੀ ਆ, ਬੱਚਾ ਕਹਿ ਸਕਦਾ ਵੀ ਨਹੀਂ, ਉਹਨੂੰ ਪਤਾ ਨਹੀਂ ਸੀ, ਪਰੰਤੂ ਇਸ ਪਿਓ ਨੂੰ ਸੱਜਣੋ, ਜਬ ਤੱਕ ਆਤਮਾ ਪਰਮਾਤਮਾ ਮਿਲੇ ਨਾ, ਮੇਲ ਹਾਣ ਹਾਣੀਆਂ। ਸੇਜ ਸੁਹੰਜਣੀ ਵੱਜੇ ਨਾ ਕਦੇ ਵਧਾਈਆ। ਇਹ ਵਾਲੀ ਮੰਗ ਕਿੰਨੀ ਵਾਰ ਮੰਗੀ ਆਪਾਂ? ਉੱਠ ਕੇ ਵੇਖੋ ਹੁਣ ਰੋਣੇ ਰਾਜੇ ਰਾਣੀਆਂ, ਮਹੱਲ ਅਟਲ ਨਾ ਕੋਈ ਵਡਿਆਈਆ। ਫਿਰਨੀ ਦਰੋਹੀ 68 ਤੀਰਥ ਪਾਣੀਆਂ, ਗੰਗਾ ਗੋਦਾਵਰੀ ਜਮਨਾ ਸਰਸਤੀ ਰਹੀ ਕੁਰਲਾਈਆ। ਜਿਸ ਕਲਯੁਗ ਦੀ ਧਾਰ ਪਿੱਛੇ ਗੋਬਿੰਦ ਨੇ ਦਿੱਤੀਆਂ ਕੁਰਬਾਨੀਆਂ, ਕਰਬਲੇ ਦਾ ਲੇਖਾ ਦਏ ਚੁਕਾਈਆ। ਹਜ਼ਰਤ ਮੁਹੰਮਦ ਦੀਆਂ ਸਦੀ 14ਵੀਂ ਦੀਆਂ ਤੱਕੋ ਨਿਸ਼ਾਨੀਆਂ, ਨਿਸ਼ਾਨੇ ਦੋ ਜਹਾਨ ਪ੍ਰਗਟਾਈਆ। ਓ ਤੁਸੀਂ ਹੁਣ ਭਗਤੀ ਨਹੀਂ ਕਰਦੇ, ਸਗੋਂ ਪਰਮਾਤਮਾ ਦੀਆਂ ਖਾਣ ਆਉਂਦੇ ਮਹਿਮਾਨੀਆਂ।
ਵਾਹ ਜੀ ਵਾਹ, ਇਹ ਹੈ ਕਿਰਪਾ।
ਇਸ ਤੋਂ ਵੱਡੀ ਕੀ ਵਡਿਆਈ ਆ? ਅਸੀਂ ਉਹ ਤੋਂ ਮੰਗਦੇ ਹੀ ਰਹਿੰਦੇ ਹਾਂ, ਮੰਗਦੇ ਹੀ ਰਹਿੰਦੇ ਹਾਂ, ਮੰਗਦੇ ਹੀ ਰਹਿੰਦੇ ਹਾਂ। ਅਸੀਂ ਉਹਨੂੰ ਦੇ ਸਕਦੇ ਹੀ ਨਹੀਂ ਕੁਛ, ਪਰ ਦੇਣ ਦੇ ਬਾਰੇ ਕਦੇ ਵਿਚਾਰ ਵੀ ਨਹੀਂ ਸੋਚਿਆ ਵੀ ਉਹਨੂੰ ਦਈਏ ਕੀ।
ਪਿਆਰ।
ਤੇ ਉਹ ਮੰਗਦਾ ਕੀ ਆ? ਉਹ ਮੰਗਦਾ ਮੇਰਾ ਭਗਤ ਮੇਰੇ ਨਾਲ ਪਿਆਰ ਕਰੇ, ਮੇਰੇ ਚਰਨਾਂ ਨਾਲ ਪਿਆਰ ਕਰੇ, ਤੇ ਜੇ ਹੱਦ ਹੈ ਤਾਂ ਆਪਣਾ ਆਪ ਮੈਨੂੰ ਦੇ ਦੇਵੇ।
ਸੋ ਇੰਨਾ ਕੁ ਤਾਂ ਆਪਾਂ ਕਰ ਲਈਏ, ਮਹਿਮਾਨੀਆਂ ਖਾਂਦੇ ਆਪਾਂ। ਮਹਿਮਾਨੀਆਂ ਸਿਰਫ ਸੰਸਾਰੀ ਨਹੀਂ ਗੱਲ ਕਰ ਰਹੀ। ਇਹ ਨਹੀਂ ਕਿ ਲੰਗਰ ਸਵਾਦ ਬਣ ਗਿਆ, ਇਹ ਨਹੀਂ ਕਿ ਆਪਾਂ ਕਿਤੇ ਗਏ ਤੇ ਅੱਗਿਓਂ ਵਧੀਆ ਜਿਹਾ ਗਰਮੀ ਸੀ, ਠੰਡਾ ਠੰਡਾ ਪਾਣੀ ਮਿਲ ਗਿਆ। ਸਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਨੇ ਜੋ ਕੁਛ ਵੀ ਸਾਨੂੰ ਦਾਤਾਂ ਦਿੱਤੀਆਂ, ਸਾਰੀਆਂ ਮਹਿਮਾਨੀਆਂ ਹੀ ਆ। ਜਿਹੜੀ ਕਿਰਪਾ ਦਿੱਤੀ ਆ, ਜਿਹੜੇ ਉਹਨੇ ਤਰਸ ਕੀਤਾ, ਰਹਿਮ ਕੀਤਾ, ਮਿਹਰ ਕੀਤੀ, ਸਾਰਾ ਕੁਛ। ਉਹ ਤੁਸੀਂ ਹੁਣ ਭਗਤੀ ਨਹੀਂ ਕਰਦੇ, ਸਗੋਂ ਪਰਮਾਤਮਾ ਦੀਆਂ ਖਾਣ ਆਉਂਦੇ ਮਹਿਮਾਨੀਆਂ। ਇਸ ਤੋਂ ਵੱਡੀ ਕੀ ਵਡਿਆਈ ਆ? ਸਤਿਗੁਰ ਜਾਗੇ ਤੇ ਤੁਸੀਂ ਉੱਤੇ ਚਾਦਰਾਂ ਹੁੰਦੀਆਂ ਤਾਣੀਆਂ, ਸੁੱਤੇ ਚਾਈਂ ਚਾਈਆਂ। ਇੱਥੋਂ ਇੱਕ ਵਾਕਿਆ ਯਾਦ ਆਇਆ, ਆਪ ਨਾਲ ਪਹਿਲਾਂ ਵੀ ਸਾਂਝਾ ਕੀਤਾ ਸੀ। ਹਰੀਪੁਰ ਗ੍ਰਹਿ ਦੀ ਗੱਲ ਹੈ। ਸੱਚੇ ਪਾਤਸ਼ਾਹ ਜੀ ਸਾਰੀ ਰਾਤ ਸਰਦੀਆਂ ਦੇ ਵਿੱਚ ਬਿਨਾਂ ਕੰਬਲ ਰਜਾਈ ਤੋਂ ਸਿੰਘਾਸਣ ਤੇ ਬੈਠ ਕੇ ਅਟੰਕ ਜਾਗਦੇ ਰਹੇ। ਸਰੀਰਕ ਰੂਪ ਵੀ ਜਾਗਦੇ ਰਹੇ, ਸਤਿਗੁਰ ਵੈਸੇ ਤਾਂ ਕਦੀ ਵੀ ਨਹੀਂ ਸੌਂਦਾ। ਤੇ ਸਾਰੀ ਸੰਗਤ ਸੁੱਤੀ ਸੀ। ਸਤਿਗੁਰ ਜਾਗੇ ਤੇ ਤੁਸੀਂ ਉੱਤੇ ਚਾਦਰਾਂ ਹੁੰਦੀਆਂ ਤਾਣੀਆਂ, ਸੁੱਤੇ ਚਾਈਂ ਚਾਈਆਂ। ਜਿਸ ਨੇ ਤੁਹਾਡੀਆਂ ਰੂਹਾਂ ਪਛਾਣੀਆਂ, ਉਹ ਦੇਵਣਹਾਰ ਗੁਸਾਈਆਂ। ਉਹਦਾ ਲੇਖਾ ਕਲਮਾਂ ਕੀ ਲਿਖਣ ਨਿਮਾਣੀਆਂ। ਕਲਮਾਂ ਨਾਲ ਲਿਖਿਆ ਜਾ ਰਿਹਾ ਸੀ ਨਾ ਉਸ ਸਮੇਂ ਵੀ, ਅੱਜ ਵੀ ਵੀਰ ਭੈਣ ਪਿਆਰ ਦੀ ਧਾਰ ਦੇ ਵਿੱਚ ਆ ਕੇ ਉਹਦੀਆਂ ਸਿਫਤਾਂ ਦੇ ਵਿੱਚ ਕੁਝ ਲਿਖਣ ਦੀ ਕੋਸ਼ਿਸ਼ ਕਰਦੇ ਆ। ਆਪਾਂ ਨੂੰ ਬਹੁਤ ਪਿਆਰ ਆਉਂਦਾ, ਆਪਾਂ ਨੂੰ ਬਹੁਤ ਰਸ ਆਉਂਦਾ, ਬੜਾ ਆਨੰਦ ਆਉਂਦਾ ਉਹ ਗੱਲਾਂ ਸੁਣ ਕੇ। ਪਰੰਤੂ ਪਰਮੇਸ਼ਵਰ ਕੁਝ ਕਹਿ ਰਿਹਾ ਕਿ ਉਹ ਸਾਰਾ ਕੁਝ, ਸਾਰੀਆਂ ਬਾਣੀਆਂ ਉਸ ਪਰਮੇਸ਼ਵਰ ਨੂੰ ਬਿਆਨ ਨਹੀਂ ਕਰ ਸਕਦੀ। ਉਹਦਾ ਲੇਖਾ ਕਲਮਾਂ ਕੀ ਲਿਖਣ ਨਿਮਾਣੀਆਂ, ਕਾਗਜ਼ ਸਿਆਹੀ ਕੀ ਚਤੁਰਾਈ ਆ। ਉਹ ਜਦੋਂ ਆਇਆ ਤੇ ਉਦੋਂ ਭਗਤਾਂ ਉੱਤੇ ਕਰੇ ਮਿਹਰਬਾਨੀਆਂ, ਮਿਹਰ ਨਜ਼ਰ ਨਾਲ ਤਰਾਈ ਆ।
ਤੁਹਾਡਾ ਝਗੜਾ ਨਹੀਂ ਕੋਈ ਅਦਾਲਤਾਂ ਦੀਵਾਨੀਆਂ। ਜਦ ਸਾਡਾ ਅਦਲੀ ਉਹ ਬਣ ਗਿਆ, ਸੰਸਾਰੀ ਅਦਾਲਤਾਂ 'ਚ ਜਾਣ ਦਾ ਵੀ ਕੋਈ ਫਾਇਦਾ ਨਹੀਂ, ਉੱਥੇ ਛੱਡ ਦੇਣਾ ਚਾਹੀਦਾ। ਤੁਹਾਡਾ ਝਗੜਾ ਨਹੀਂ ਕੋਈ ਅਦਾਲਤਾਂ ਦੀਵਾਨੀਆਂ, ਜਗਤ ਸ਼ਹਾਦਤ ਸੰਗ ਨਾ ਕੋਈ ਰਖਾਈਆ। ਬਿਨਾਂ ਤੁਹਾਡੇ ਮੰਗਿਆਂ ਤੋਂ ਤੁਹਾਡੇ ਅੰਦਰ ਮਾਰੇ ਧਿਆਨੀਆਂ, ਉਹ ਸੁੱਤਿਓ ਤੁਹਾਨੂੰ ਸੁੱਤਿਆਂ ਲਿਆ ਜਗਾਈਆ। ਜਿਹੜਾ ਸੁੱਤਾ ਹੀ ਆ, ਉਹ ਕਿੱਦਾਂ ਕਹਿ ਸਕਦਾ ਕਿ ਮੈਨੂੰ ਜਗਾ? ਸੁੱਤੇ ਇਨਸਾਨ ਨੂੰ ਆਪਾਂ ਜਗਾਉਂਦੇ ਆ ਵੈਸੇ ਵੀ, ਤੇ ਜੇ ਅਸੀਂ ਆਤਮ ਧਾਰ ਤੇ ਵੀ ਸੁੱਤੇ ਸੀ ਤਾਂ ਜਗਾਇਆ ਉਸ ਖਸਮ ਨੇ। ਉਹ ਤੁਸੀਂ ਆਤਮਾ ਪਰਮਾਤਮਾ ਦੀਆਂ ਛਾਣੀਆਂ, ਸ਼ੌਹਰ ਨਾਲ ਮਿਲ ਕੇ ਤੁਹਾਡੀ ਵਜੇ ਵਧਾਈਆ। ਵਿਚਰਨਾ, ਇਸ ਗੱਲ ਦਾ ਅਹਿਸਾਸ ਕਰਨਾ, ਘੜੀ ਘੜੀ, ਪਲ ਪਲ, ਹਰ ਸਾਹ, ਜ਼ਿੰਦਗੀ ਜੀਣ ਦਾ ਮਜ਼ਾ ਤਾਂ। ਤੁਹਾਨੂੰ ਬਖਸ਼ ਦਿੱਤਾ ਬਖਸ਼ੀਸ਼ ਵਿੱਚੋਂ ਪਦ ਨਿਰਬਾਨੀਆਂ, ਗ੍ਰਹਿ ਇੱਕੋ ਇੱਕ ਵਖਾਈਆ। ਜਿਸ ਦੀ ਸਿਫਤ ਕਰਦੇ ਰਾਗ ਨਾਲ ਮਧਾਣੀਆਂ, ਢੋਲੇ ਸੋਲੇ ਜਗਤ ਜੁਗਤ ਜਣਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ ਸੱਚ ਦਾ ਸਾਹਿਬ ਦਿਆ ਕਮਾਈਆ। ਨਾਰਦ ਕਹੇ ਭਗਤੋ, ਨਾਰਦ ਕਹੇ ਭਗਤੋ, ਮੰਗਣ ਲਈ ਤਿਆਰ ਕਰੋ ਆਪਣੀ ਕਾਇਆ ਝੋਲੀ, ਚਾਰੇ ਕੰਨੀਆਂ ਲਓ ਉਠਾਈਆ। ਪਹਿਲੋਂ ਪਹਿਲੋਂ ਕੀ ਕਰਨਾ? ਸਾਰੇ ਮਿਲ ਕੇ, ਇਹ ਨਹੀਂ ਕਿ ਜਿਨ੍ਹਾਂ ਨਾਲ ਸਾਡੀ ਸੋਚ ਮਿਲਦੀ ਆ ਸਿਰਫ ਉਹਨਾਂ ਨਾਲ, ਸਾਰੇ ਨਹੀਂ, ਨਹੀਂ, ਇਦਾਂ ਦਾ ਕੋਈ ਵੇਰਵਾ ਨਹੀਂ ਹੈ ਇੱਥੇ। ਪਹਿਲੋਂ ਸਾਰੇ ਮਿਲ ਕੇ ਆਪਣੀ ਇੱਕ ਕਰੋ ਬੋਲੀ, ਜੋ ਅਨਬੋਲਤ ਦਿੱਤੀ ਸਮਝਾਈਆ। ਕਿਸੇ ਦੀ ਅੰਦਰੋਂ ਸੁਰਤ ਰਹੇ ਨਾ ਭੋਲੀ, ਭੋਲੇ ਭਾਲਿਓ ਆਪਣੀ ਲਓ ਅੰਗੜਾਈਆ। ਫੇਰ ਉਹ ਪ੍ਰਭੂ ਦੀ ਬਣ ਜਾਓ ਗੋਲੀ। ਉਹ ਕਿਹਾ, ਇਹ ਨਹੀਂ ਕਿਹਾ, ਕਿਉਂਕਿ ਅੱਗੇ ਵੇਰਵਾ ਆ ਰਿਹਾ, ਜੋ ਤੁਹਾਡੀ ਕਾਇਆ ਗੋਲਕ ਦੇ ਭਰਾਈ ਆ।
ਦੇਖੋ, ਉਸ ਪਰਮੇਸ਼ਵਰ ਨੇ ਭੇਤ ਛੱਡਿਆ ਵੀ ਕੋਈ ਨਹੀਂ, ਪਰ ਬਾਣੀਆਂ ਲਿਖਾਈਆਂ ਵੀ ਇਦਾਂ ਕਿ ਜਿੰਨੇ ਉਲਝਣਾਂ 'ਚ ਪੈਣਾ, ਜਿੰਨੇ ਮੱਤ ਵਰਤਣੀ ਆ, ਵਰਤੋ ਤੇ ਫਸੇ ਰਹੋ। ਕਿਤੇ ਇਹ ਕਹਿਤਾ, ਕਿਤੇ ਉਹ ਕਹਿਤਾ, ਕਿਤੇ ਕਹਿਤਾ ਤੁਹਾਡੇ ਅੰਦਰ। ਪਰ ਫਰਕ ਕੀ ਆ? ਤੁਹਾਡੇ ਅੰਦਰ ਉਹ ਇਹ, ਜੇ ਕੋਈ ਫਰਕ ਹੋਵੇ ਤਾਂ ਫਰਕ ਪਵੇ। ਫਰਕ ਹੈ ਹੀ ਕੋਈ। ਫਰਕ ਅਸੀਂ ਕ੍ਰੀਏਟ ਕਰ ਲੈਂਦੇ ਹਾਂ ਆਪਣੀ ਸੋਚ ਬੁੱਧੀ ਨਾਲ, ਤੇ ਜਦੋਂ ਅਸੀਂ ਫਰਕ ਕ੍ਰੀਏਟ ਕਰ ਲਿਆ ਤੇ ਉਹਨੂੰ ਹੀ ਵੰਡਣ ਦੀ, ਉਹਨੂੰ ਸਮਝਣ ਦੀਆਂ ਕੋਸ਼ਿਸ਼ਾਂ ਕਰ ਲਈਆਂ ਸ਼ੁਰੂ, ਤਾਂ ਜੇ ਉਹਨੇ ਕਹਿ ਹੀ ਦਿੱਤਾ ਮੈਨੂੰ ਕੋਈ ਸਮਝ ਨਹੀਂ ਸਕਦਾ, ਤਾਂ ਫਿਰ ਉਹ ਪ੍ਰਭੂ ਦੀ ਬਣ ਜਾਓ ਗੋਲੀ, ਜੋ ਤੁਹਾਡੀ ਕਾਇਆ ਗੋਲਕ ਦੇ ਭਰਾਈਆ। ਜਿਸ ਨੇ ਸੱਚ ਦੀ ਹੱਟੀ ਖੋਲੀ, ਹਟਵਾਣਾ ਬਣਿਆ ਤੁਰਦਾ ਮਾਹੀਆ। ਨਾਰਦ ਕਹੇ ਉਹ ਬੜਾ ਪੱਕਾ, ਉਸਨੇ ਛੇਤੀ ਆਪਣੀ ਗੰਢ ਕਦੇ ਨਹੀਂ ਖੋਲੀ। ਸ਼ੂਮਾਂ ਦਾ ਸ਼ੂਮ ਨਜ਼ਰੀਂ ਆਈਆ, ਉਹ ਠੂੰਗੇ ਮਾਰ ਕੇ ਤੋਲਦਾ ਰਿਹਾ ਤੋਲੀ। ਇਸ ਕਰਕੇ ਕੋਟਾਂ ਵਿੱਚੋਂ ਕੋਈ ਵਿਰਲਾ ਭਗਤ ਸੁਹੇਲਾ ਮਿਲਣ ਆਈਆ। ਪਰ ਨਾਰਦ ਕਹੇ ਮੈਂ ਸੱਚ ਦੱਸਾਂ, ਜਦੋਂ ਕਿਰਪਾ ਕਰੇ ਭਗਤਾਂ ਨਾਲ ਪ੍ਰੇਮ ਦੀ ਖੇਲੇ ਹੋਲੀ। ਰੰਗ ਖੁਲਾਲਾ ਆਪ ਚੜ੍ਹਾਈਆ। ਮੈਂ ਜਦੋਂ ਜਦੋਂ ਜਦ ਤੱਕਾਂ ਆਪਣਿਆਂ ਪਿਆਰਿਆਂ ਦੀ ਚੁੱਕ ਕੇ ਡੋਲੀ। ਬਣ ਕੁਹਾਰ ਤੁਰਦਾ ਯਾਰ ਭੱਜੇ ਵਾਹੋ ਦਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਸਾਹਿਬ ਇੱਕ ਗੁਸਾਈਆਂ। ਇੱਥੇ ਆਪ ਜੀ ਪਾਸੋਂ ਖਿਮਾ ਚਾਹੁੰਦਾ। ਲੇਖ ਇਸ ਤੋਂ ਅੱਗੇ ਵੀ ਬਹੁਤ ਪਿਆਰਾ ਹੈ, ਆਪ ਜੀ ਨੇ ਪਹਿਲਾਂ ਵੀ ਸਰਵਣ ਕੀਤਾ ਹੈ, ਪਰੰਤੂ ਜਿੰਨੀ ਦੇਰ ਜ਼ਿਹਨ 'ਚ ਵਸ ਨਾ ਜਾਵੇ, ਬਾਣੀ ਵਾਰ-ਵਾਰ ਪੜ੍ਹਨ 'ਚ ਵੀ ਹਰਜ ਕੋਈ ਨਹੀਂ। ਇੱਥੇ ਪਰਮੇਸ਼ਵਰ ਜੀ ਪਾਸੋਂ ਖਿਮਾ ਚਾਹੁੰਦਾ, ਜੇ ਕੋਈ ਅੱਖਰ ਵੱਧ ਘੱਟ ਵਰਤਿਆ ਗਿਆ ਹੋਵੇ, ਮਾਫ ਕਰਨਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।